ਸਿੱਖਾਂ ਤੇ ਲਾਈ ਐਨਐਸਏ ਰੱਦ ਕਰੋ।
ਜੀ, ਜਿਹੜਾ ਸਿੱਖ ਕੌਮ ਨਾਲ ਆ ਨਾ, ਉਹ ਹਰੇਕ ਪਾਸੇ ਧੱਕਾ ਹੋ ਰਿਹਾ, ਕਿਉਂਕਿ ਜੇ ਆਮ ਦੇਖਿਆ ਜਾਵੇ, ਜੇ ਸਿੰਘਾਂ ਨੂੰ ਫੜਿਆ ਜਾਂਦਾ ਤੇ ਉਸੇ ਸਟੇਟ ਦੇ ਵਿੱਚ ਰੱਖਿਆ ਜਾਂਦਾ, ਉੱਥੇ ਜੇਲ੍ਹਾਂ ਖਤਮ ਤੇ ਨਹੀਂ ਹੋ ਜਾਂਦੀਆਂ। ਤੇ ਇਹ ਜਿਹੜੇ ਸਿੰਘਾਂ ਨੂੰ ਫੜਿਆ ਗਿਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਹਨਾਂ ਦੇ ਨਾਲ ਉੱਥੇ ਬਹੁਤ ਜ਼ਿਆਦਾ ਜ਼ਿਆਦਤੀ ਹੋ ਰਹੀ ਆ। ਉਹ ਆਮ ਦੇਖ ਲਓ ਵੀ ਜੇਲ੍ਹਾਂ ਦੇ ਵਿੱਚ ਕੈਮਰੇ ਲੱਗ ਸਕਦੇ ਆ ਬਾਥਰੂਮਾਂ ਦੇ ਵਿੱਚ ਵੀ, ਹੈ ਨਾ? ਉਹ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾਏ ਗਏ ਤੇ ਜੇਲ੍ਹਾਂ ਦੇ ਵਿੱਚ ਵੀ ਲਾਏ ਗਏ। ਯਾਨੀ ਸਿੱਖ ਕੌਮ ਨਾਲ ਜਿਹੜੀ ਜ਼ਿਆਦਤੀ ਆ, ਬਹੁਤ ਜ਼ਿਆਦਾ ਹੋ ਰਹੀ ਆ, ਹਰ ਪਾਸਿਓਂ ਜ਼ਿਆਦਤੀ ਹੋ ਰਹੀ ਆ।
ਸਰ, ਕਿਹੜੀ ਜਥੇਬੰਦੀ ਵੱਲੋਂ ਅੱਜ ਜਿਹੜੀ ਇਹ ਰੇਲ ਰੋਕੂ ਪ੍ਰੋਗਰਾਮ ਰੱਖਿਆ ਗਿਆ?
ਇਹ ਸਿਮਰਨਜੀਤ ਸਿੰਘ ਮਾਨ ਦਲ ਅੰਮ੍ਰਿਤਸਰ ਵੱਲੋਂ, ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਸਰ ਤੋਂ, ਇਹਨਾਂ ਵੱਲੋਂ ਅੱਜ ਦਾ ਹੁਕਮ ਹੋਇਆ ਸੀਗਾ ਰੇਲ ਰੋਕੋ ਅੰਦੋਲਨ ਦਾ। ਤੇ ਉਹ ਜੋ ਵੀ ਆਪਣੇ ਸਿੰਘ ਰੇਲ ਰੋਕਣ ਵਾਸਤੇ ਆਏ, ਭਾਈ ਉਪਕਾਰ ਸਿੰਘ ਸੰਧੂ ਜੀ ਤੇ ਭਾਈ ਬਲੇਰ ਸਾਹਿਬ ਜੀ ਹੋਰ ਤੇ ਭਾਈ ਬੱਚੜੇ ਜੀ, ਜਸਵੀਰ ਸਿੰਘ ਬੱਚੜੇ ਜੀ, ਉਹ ਸਾਰਿਆਂ ਨੂੰ ਹੀ ਇੱਥੋਂ ਫੜ ਕੇ ਲੈ ਗਈ ਆ ਪੁਲਿਸ ਤੇ ਬਹੁਤ ਜ਼ਿਆਦਾ ਜ਼ਿਆਦਤੀ ਕਰ ਰਹੀ ਆ। ਜਾਣੀ ਅੱਗੇ ਦੇਖੋ, ਮਹਾਰਾਜ ਕਿਰਪਾ ਕਰੇ ਸਾਡੇ ਸਿੱਖ ਕੌਮ ਤੇ। ਸਾਡੀ ਇੱਕ ਏਕਤਾ ਨਹੀਂ ਬਣ ਰਹੀ, ਏਕਤਾ ਬਣਾਈਏ ਅਸੀਂ ਸਾਰੇ, ਏਕਤਾ ਬਣਾ ਕੇ। ਤੇ ਇੱਕ ਮੇਨ ਕਾਰਨ ਆ ਸਾਡਾ ਸ਼੍ਰੋਮਣੀ ਕਮੇਟੀ ਗੁਰਦੁਆਰਾ, ਜਿਹੜੀ ਪ੍ਰਬੰਧਕ ਕਮੇਟੀ ਆ ਸਾਡੀ ਸ਼੍ਰੋਮਣੀ ਦੀ, ਉਹਦੇ ਉੱਪਰ ਮੇਨ ਚੀਜ਼ਾਂ ਨੇ ਵੀ ਉਹਦੇ ਉੱਪਰ ਤੇ ਜਿਹੜੀ ਸਿੱਖ ਕੌਮ ਕਾਬਜ ਹੋਵੇ ਨਾ, ਜਿਹੜੀ ਸਿੱਖ ਪੱਖੀ ਹੋਵੇ, ਤੇ ਫੇਰ ਜਾ ਕੇ ਮਸਲੇ ਚੱਲਦੇ ਨੇ ਸਾਰੇ ਸਾਡੀ ਆਜ਼ਾਦੀ ਦੇ।
ਇਹ ਭਾਈ ਅੰਮ੍ਰਿਤਪਾਲ ਵੱਲੋਂ ਜਿਹੜਾ ਮਤਲਬ ਆਪਣਾ ਹੋ ਰਿਹਾ ਪ੍ਰੋਗਰਾਮ?
ਹਾਂਜੀ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਹੋ ਰਿਹਾ ਵੀ ਉਹਨਾਂ ਨੂੰ ਜੇ ਐਨਐਸਏ ਲਾ ਕੇ ਇੱਕ ਸਾਲ ਦੇ ਵਿੱਚ ਰੱਖਿਆ ਗਿਆ, ਸਾਲ ਮਿਲ ਨਹੀਂ ਦਿੱਤਾ, ਕੋਈ ਵੀ ਜ਼ਿਆਦਤੀਆਂ ਹੋਈਆਂ, ਤੇ ਹੁਣ ਸਾਲ ਤੋਂ ਉੱਪਰ ਹੋ ਗਿਆ, ਤੇ ਉਹਨਾਂ ਨੂੰ ਹੁਣ ਐਨਐਸਏ ਦੇ ਹਟਾ ਕੇ ਤੇ ਉਹਨਾਂ ਨੂੰ ਛੱਡਿਆ ਜਾਵੇ, ਜ਼ਮਾਨਤ ਦੇ ਉੱਪਰ ਛੱਡਣ, ਜਾਂ ਫਿਰ ਉਹ ਉਹਨਾਂ ਨੂੰ ਚਲੋ ਪੰਜਾਬ ਜੇਲ੍ਹ ਦੇ ਵਿੱਚ ਲੈ ਕੇ ਆਉਣ, ਪੰਜਾਬ ਜੇਲ੍ਹਾਂ ਦੇ ਵਿੱਚ ਰੱਖਣ, ਉੱਥੋਂ ਆ ਕੇਸ ਲੜ ਕੇ ਉਹ ਬਾਹਰ ਨਿਕਲਣ।
ਮੁੱਖ ਮੰਗ ਕੀ ਹੈ ਜੀ ਖਾਲਸੇ ਦੀ?
ਮੁੱਖ ਮੰਗ ਇਹੀ ਆ ਵੀ ਸਾਡੇ ਸਿੰਘਾਂ ਨੂੰ ਆਜ਼ਾਦ ਕੀਤਾ ਜਾਵੇ, ਜਿਹੜੇ ਹੁਣ 32, 30, 32 32 ਸਾਲ ਤੋਂ ਆਪਣੇ ਕੇਸ ਲੜ ਆਪਣੇ ਜੇਲ੍ਹਾਂ ਦੇ ਵਿੱਚ ਬੰਦ ਨੇ। ਨਹੀਂ, ਆਮ ਦੇਖ ਲਓ, ਜਿਹੜੀ ਉਮਰ ਕੈਦ ਵੀ ਹੁੰਦੀ ਆ, ਉਹ ਵੀ 14 ਸਾਲ ਦੀ ਹੁੰਦੀ ਹੈ ਨਾ ਤੇ ਉਹ 30 30 ਸਾਲਾਂ ਤੋਂ, 32 32 ਸਾਲਾਂ ਤੋਂ ਬੰਦ ਨੇ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਹੈ ਜੀ।
ਜੀ।
ਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਕੈਦੀਆਂ ਨੂੰ ਛੱਡਿਆ ਜਾਵੇ। ਹੁਣ ਬਜ਼ੁਰਗ ਹੋ ਗਏ ਨੇ ਬੜਾ।
ਰੇਲ ਰੋਕੋ ਦਾ ਪ੍ਰੋਗਰਾਮ ਸੀਗਾ ਅੰਮ੍ਰਿਤਸਰ ਅਕਾਲੀ ਦਲ ਦਾ ਜੀ।
ਹਾਂਜੀ, ਪ੍ਰੋਗਰਾਮ ਸੀਗਾ ਜੀ। ਉਹਦੇ ਇਹਤਿਆਤ ਵਜੋਂ ਅਸੀਂ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਆ ਤੇ ਕੁਝ ਲੀਡਰਸ ਆਏ ਸੀ, ਅਸੀਂ ਉਹਨਾਂ ਨੂੰ ਪ੍ਰੀਵੈਂਟਿਵ ਕਸਟਡੀ 'ਚ ਲਿਆ ਹੋਇਆ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਆ। ਟਰੈਕ, ਰੇਲ ਬਿਲਕੁਲ ਉੱਦਾਂ ਹੀ ਚੱਲ ਰਹੀਆਂ, ਕੋਈ ਇਸ਼ੂ ਨਹੀਂ ਹੈ।
ਤੁਸੀਂ ਕਾਰਕੁਨ ਸਾਰੇ ਅਰੈਸਟ ਕਰ ਲਏ ਜੀ?
ਹਾਂ, ਅਸੀਂ ਪ੍ਰੀਵੈਂਟਿਵ ਕਸਟਡੀ 'ਚ ਲਏ ਆ ਜੀ ਤੇ ਉਹਨਾਂ ਨੂੰ, ਜਿਹੜੇ ਵੀ ਇੱਥੇ ਆਏ ਸੀ, ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਕਸਟਡੀ 'ਚ ਲਿਆ।
ਹੂੰ ਹੂੰ। ਤੇ ਹੁਣ ਕੋਈ ਹੋਰ ਉਮੀਦ ਹੈ ਜੀ ਕਿ ਕਿਸੇ ਦੇ ਆਉਣ ਦੀ ਕਿ?
ਮੈਂ ਹਾਲੇ ਕੁਝ ਕਹਿ ਨਹੀਂ ਸਕਦਾ ਜੀ ਇਸ ਬਾਰੇ, ਬਟ ਸਿਚੁਏਸ਼ਨ ਬਿਲਕੁਲ ਪੀਸਫੁਲ ਆ, ਅੰਡਰ ਕੰਟਰੋਲ ਆ। ਰੇਲ ਲਾਈਨਸ ਬਿਲਕੁਲ ਕਲੀਅਰ ਹੈ ਜੀ ਔਰ ਰੇਲ ਦਾ ਜਿਹੜਾ ਹੈ ਟਰੈਕਸ ਨਾਰਮਲੀ ਉੱਦਾਂ ਹੀ ਰਨ ਕਰ ਰਹੇ ਜੋ ਇਹਨਾਂ ਦਾ ਟਾਈਮ ਸ਼ਡਿਊਲ ਹੈ।
ਠੀਕ, thank you.
Thank you.
Thank.